ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗਿਆ ਮੋਹੀ ਕਣਕ ਬੀਜਣ ਤੇ arjun ਮਗਰ ਪਾਉਣ ਲੱਗਿਆ ਸੁਪਰ ਸੀਡਰ। ਮੈਂ ਮਜਨੂ ਨੂੰ ਕਿਹਾ, ਮੈਂ ਕਿਹਾ ਜੰਬੀ ਉੱਥੇ ਨਾ ਪਹੁੰਚਿਆ ਹੋਵੇ ਫੋਨ, ਸੱਚੀ ਕਹਿੰਦਾ। ਮੈਂ ਕਿਹਾ ਦੇਖ ਕੇ ਟਰੈਕਟਰ ਖੜਾ ਚੱਲਿਆ, ਮਜਨੂ ਨੂੰ ਲੈ ਲਾ ਨਾਲ, ਮਜਨੂ ਤੇਰੇ ਨਾਲ ਹੀ ਆ, ਉਹਨੇ ਤੇਰੇ ਨਾਲ ਜਾਣਾ ਕਣਕ ਬਿਜਾਉਣ। ਤੇ ਅੱਜ arjun ਮਗਰ ਪਾਉਣ ਲੱਗਿਆ ਆਪਣਾ ਰੋਟਾ, ਆਪਣਾ ਸੁਪਰ ਸੀਡਰ। ਗਫਾਰ ਕੱਲ ਰਿਓ ਕਿੰਨਾ ਕੁ ਪੈ ਗਿਆ? ਇਹ ਚਾਰ ਟਰੈਕਟਰ, ਚਲੋ ਆਹ ਤਾਂ ਵਿਹਲਾ ਹੀ ਸੀ ਵਿਚਾਰਾ, ਤਿੰਨ ਟਰੈਕਟਰ ਵਿਹਲੇ ਕਰਦੇ ਸੀ। ਆਹ ਹਾਲੈਂਡ ਦਾ ਥੋੜਾ ਜ਼ੋਰ ਲਵਾ ਕੇ ਦੇਖਣਾ ਤੇ ਬਾਕੀ ਆਹ ਧੋ ਧੂ ਕੇ ਅੰਦਰ ਕਰਦੇ ਆ। ਤੇ ਫੋਰਡ ਦਾ ਵੀ ਆਪਾਂ ਟਾਪਾ ਟੂਪਾ ਲਾਤਾ ਬੈਟਰੀ ਵਾਲਾ, ਤੇ ਇਕੱਲਾ ਹੀ ਬੈਟਰੀ ਉੱਪਰ ਕਰਤੀ, ਪਰ ਇਹ ਕਰੀ ਆਪ ਹੀ ਆ। ਤੇ ਬੈਟਰੀ ਹੁਣ ਛੋਟੀ ਲਵਾਉਣੀ ਆ ਇਹਨੂੰ, ਕਿਉਂਕਿ ਉੱਚੀ ਵਾਲੀ ਆ ਉੱਪਰ ਨੂੰ, ਉਹਦੇ ਨਾਲ ਲੱਗੂਗੀ ਐਵੇਂ ਉੱਠ ਕੇ। ਤੇ ਇਹਦਾ ਫਰੇਮ ਜਿਹਾ ਬਣਵਾਉਣਾ। ਲਓ ਜੀ, ਬਾਲੇ ਵੀਰਾਂ ਦੀ ਡਿਮਾਂਡ ਤੇ ਚੱਲਦਾ ਅੱਜ arjun ਨੋਵੋ ਛੇ ਸੌ ਪੰਜ ਸੁਪਰ ਸੀਡਰ ਤੇ ਪੀ ਐਸ। ਖੇਤ ਦੇ ਵਿੱਚ ਗਿੱਲ ਹੈਗੀ ਆ ਪੂਰੀ ਵਧੀਆ ਚੋਟੀ ਦੀ। ਦੇਖੋ ਮਲਚਰ ਫੇਰ ਕੇ ਆਪਾਂ ਬਿਜਾਈ ਕਰ ਰਹੇ ਆ ਤੇ ਸਫਾਈ ਦੇਖ ਲਓ ਪੂਰੀ ਸੋਹਣੀ ਆ ਮਗਰ, ਤੇ ਬਹੁਤ ਸੋਹਣੀ ਸਫਾਈ ਕਰ ਰਿਹਾ, ਸਾਰਾ ਕੁਝ ਸਹੀ ਆ। ਇਹ ਪਤਾ ਨਹੀਂ ਮਲ ਸੁਪਰ ਸੀਡਰ ਕਿਹਦਾ ਵਾ, ਆਪਣੇ ਵੀਰੇ ਦਾ ਵਾ, ਕੰਪਨੀ ਨਹੀਂ ਪਤਾ ਕਿਹੜੀ ਆ, ਕੰਪਨੀ ਹੈਗੀ ਆ ਰਜਿੰਦਰਾ। ਇਹ ਮੈਨੂੰ ਤਾਂ ਲੱਗਦਾ ਵੀਰਾ ਕਿਤੋਂ ਪੁਰਾਣਾ ਹੀ ਲੈ ਕੇ ਆਇਆ ਲੱਗਦਾ। ਨੂੰ ਇਹਦੀ ਸਿਫਤ ਆ arjun ਦੀ ਵੀ ਇੱਕ ਤਾਂ ਲੈਫਟ ਪੱਚੀ ਸੌ ਕਪੈਸਿਟੀ ਆ ਹਨਾ, ਤੇ ਇੱਕ ਸਾਲਾ ਮੂਹਰੋਂ ਭਾਰਾ ਵਾ, ਮੂਹਰੋਂ ਨਹੀਂ ਹਿਲਦਾ ਬਿਲਕੁਲ ਵੀ। ਇਹ ਚੀਜ਼ ਇੰਨੀ ਸਿਫਤ ਆ ਇਹਦੀ arjun ਦੀ। ਜੰਬੀ ਬਾਈ ਬੀਜਣ ਲੱਗੇ ਅੱਜ, ਐਵੇਂ ਬੀਜ ਰਿਹਾ ਇੱਕ ਵਾਢਿਓ। ਇਹ ਕਹਿੰਦਾ ਮੈਨੂੰ ਐਵੇਂ ਠੀਕ ਆ, ਮੈਂ ਕਿਹਾ ਚੱਲ ਬੀਜਣੀ ਆ ਜਿੱਦਾਂ ਮਰਜ਼ੀ ਬੀਜ ਲਾ ਤੂੰ। ਦੇਖ ਲਓ ਨਾ ਤਾਂ ਮੂਹਰੋਂ ਚੱਕ ਹੁੰਦਾ, ਇੱਕ ਲੈਫਟ ਦੀ ਕਪੈਸਿਟੀ ਬਹੁਤ ਵਧੀਆ ਵਾ। ਲੈਫਟ ਦੀ ਕਪੈਸਿਟੀ ਇਹਦੀ ਪੱਚੀ ਸੌ ਆ।
ਹੈਲੋ। ਪਰ ਇਹ ਨਾ ਧੜਕਦਾ ਜਿਹਾ ਬਹੁਤ ਆ। ਮੈਸ਼ੀਓ ਵਾਲਾ ਰੋਟਾ ਜਿਹੜਾ ਹੈਗਾ ਉਹ ਬਾਈ ਸਾਇਲੈਂਟ ਚੱਲਦਾ ਜਮਾਂ ਹੀ, ਇਹ ਸਾਲਾ ਥੋੜਾ ਧੜਕਦਾ ਵਾ। ਦੇਖ ਲਓ ਝੋਨਾ ਵੱਢਿਆ ਆਪਾਂ, ਝੋਡਾ ਵੱਢ ਕੇ ਆਪਾਂ ਮਲਚਰ ਫੇਰਤਾ, ਮਲਚਰ ਫੇਰ ਕੇ ਆਹ ਆਪਣੀ ਪਲਾਂਟਿੰਗ ਹੋ ਗਈ। ਦੇਖ ਲਓ ਇੰਨਾ ਕੁ ਕੰਮ ਆ, ਠੀਕ ਨੀ। ਗਿੱਲ ਬਹੁਤ ਸੋਹਣੀ ਆ ਖੱਤੇ 'ਚ, ਪੂਰੀ ਵਧੀਆ ਟੌਪ ਕਲਾਸ ਗਿੱਲ। ਇਹ ਅੱਜ ਬਿਜਾਈ ਚੱਲਦੀ ਆ ਦੋ ਸੌ ਬਾਈ ਕਣਕ ਦੀ। ਐਨ ਪੂਰੀ ਲੈਫਟ ਸੱਟ ਕੇ ਚਲਾਉਂਦਾ ਬਾਈ। ਟਾਪ ਲਿੰਕ ਵੀ ਦੇਖ ਲਓ, ਮੂਹਰੇ ਵੀ ਪੂਰੀ ਤਵੀ ਵੀ ਖੁੱਬੀ ਹੋਈ ਆ, ਵੀ ਇਉਂ ਨਹੀਂ ਹੈਗਾ ਵੀ ਕੋਈ ਘੱਟ ਲੱਗਦਾ ਜਾਂ ਕੁਛ ਵੀ ਹੈ ਨਾ ਇਦਾਂ ਦਾ, ਪੂਰਾ ਵਧੀਆ ਲੱਗ ਰਿਹਾ ਵਾ। ਮੈਨੂੰ ਆ ਸੋਟੀ ਜੀ ਹੈ ਨੀ। ਬਹੁਤ ਵਧੀਆ ਪਰਫਾਰਮੈਂਸ ਦੇ ਰਿਹਾ ਬਾਈ arjun, ਮੈਂ ਕਹਿੰਦਾ ਛੱਤੀ ਤੀਹ ਨਾਲੋਂ ਵਧੀਆ ਦੇ ਰਿਹਾ ਵਾ ਮੇਰੇ ਖਿਆਲ 'ਚ। ਬਾਕੀ ਬਾਈ ਇਹ ਵੀ ਨਹੀਂ ਪਤਾ ਵੀ ਇਹ ਉਹਦੇ ਨਾਲੋਂ ਅੱਧਾ ਕੁ ਫੁੱਟ ਛੋਟਾ ਵੀ ਆ ਤੇ, ਪਰ ਲੱਗਦਾ ਵਧੀਆ ਡੂੰਘਾ ਵਾ, ਲੱਗਦਾ ਨਹੀਂ ਮਾੜਾ ਲੱਗਦਾ। ਥੱਲਿਓਂ ਗਿੱਲ ਵੀ ਪੂਰੀ ਵਧੀਆ ਕੱਢਦਾ, ਲੈਫਟ ਪੂਰੀ ਥੱਲੇ ਸਿੱਟੀ ਹੋਈ ਆ, ਜਿੰਨਾ ਜਾ ਰਿਹਾ ਆਪਣੇ ਆਪ ਪੂਰਾ ਫੁੱਲ ਥੱਲੇ ਜਾ ਰਿਹਾ। ਦੇਖ ਲਓ ਸਫਾਈ ਵੀ ਮਗਰ ਦੇਖ ਲਓ, ਇੰਜਣ ਵੀ ਦੇਖ ਲਓ ਵੀ ਦਬਿਆ ਜਮਾ ਵੀ।
ਪਰਫਾਰਮੈਂਸ ਮੈਂ ਇਸ ਲਈ ਵਧੀਆ ਕਹਿਣਾ ਕਿ ਜਿੱਥੇ ਡਬਲ 'ਚ ਵੀ ਲੰਘਾਉਂਦੇ ਆ ਨਾ, ਵੀ ਜਿੱਥੇ ਡਬਲ ਹੋਈ ਹੋ ਗਿਆ, ਹੁਣ ਡਬਲ ਚੱਲ, ਹੁਣ ਅੱਧਾ ਡਬਲ ਚੱਲ ਰਿਹਾ, ਅੱਧਾ ਸਿੰਗਲ ਆ, ਜਾਣੀ ਕਿ ਜਿੱਥੇ ਅੱਧੀ ਪੈਂਦੀ ਤੁਸੀਂ ਦੇਖ ਲਓ, ਫੇਰ ਵੀ ਆਵਾਜ਼ ਨਹੀਂ ਬਦਲਦੀ, ਵੀ ਫੇਰ ਵੀ ਲੋਡ ਨਹੀਂ ਮੰਨ ਰਿਹਾ, ਕਿਉਂਕਿ ਇੱਕ ਤਾਂ ਤੋਰਾ ਘੱਟ ਆ। ਤੋਰਾ ਬਹੁਤ ਸਹੀ ਆ ਯਾਰ ਇਹਦਾ arjun ਦਾ, ਉਹਦੇ ਚੱਲਣ ਨੂੰ ਨਾ ਬਹੁਤ ਜ਼ਿਆਦਾ ਸਹੀ ਚੱਲ ਰਿਹਾ। ਦੇਖ ਲਓ, ਮਗਰ ਸਫਾਈ ਵੀ ਪੂਰੀ ਫੁੱਲ ਆ, ਸਭ ਕੁਝ ਸਹੀ ਆ। ਉੱਤੇ ਖੜ ਜਾ ਹੁਣ, ਗਾਹਾਂ ਵਾਲਾ ਗੇੜਾ ਨਾ ਨਾਲ ਲਵਾ ਦਿਆ ਕਰ। ਵੱਟ ਵੱਢ ਦੇ ਬਾਈ ਸਮਾਰ ਕੇ, ਆ ਤਾਂ ਆਪਣੀ ਹੋਈ ਆ, ਵੱਢ ਦੇ ਦੋਨੇ ਪਾਸਿਓਂ, ਸਾਫ਼ ਹੋ ਜੂ ਵਧੀਆ ਖੱਤਾ। ਹਾਂ, ਇੱਕ ਵੀਰ ਕਹਿੰਦਾ ਕੱਲ ਵਾਲੀ ਵੀਡੀਓ ਮੈਂ ਇੰਸਟਾਗ੍ਰਾਮ ਤੇ ਰੀਲ ਪਾਈ ਸੀ, ਕਹਿੰਦਾ ਵੀਰੇ ਸੜਕ ਨਾਲ ਤਾਂ ਮਿੱਟੀ ਲਾ ਦਿਓ। ਵੀਰੇ ਜਦ ਦੀ ਆਪਾਂ ਜ਼ਮੀਨ ਲਈ ਹੋਈ ਆ, ਮਾਮਲੇ ਤੇ ਜ਼ਮੀਨ ਆਪਣੇ ਕੋਲੇ, ਆਪਾਂ ਕਦੀ ਇੱਕ ਵੀ ਦੋ ਇੰਚ ਵੀ ਕਦੀ ਸੜਕ ਵੱਲ ਨੂੰ ਨਹੀਂ ਵਧਣ ਦੀ ਕੋਸ਼ਿਸ਼ ਕੀਤੀ, ਠੀਕ ਆ ਨਾ। ਬੰਦਿਆਂ ਨੂੰ ਕਹੀਦਾ ਭਾਈ ਤਵੀਆਂ ਮਸ਼ੀਨਾਂ ਆਪਦੀਆਂ ਦੂਰ ਹੀ ਰੱਖਿਓ, ਜਿੱਥੇ ਹੈਗੀ ਆ ਵੀਰੇ ਉਹ ਉੱਥੇ ਹੀ ਆ, ਆਪਾਂ ਕਦੇ ਉਹਨੂੰ ਨਾ ਵੱਢਿਆ ਨਾ ਵਾਸਤਾ। ਹਾਂ, ਝੋਨੇ ਦੇ ਵਿੱਚ ਮਿੱਟੀ ਜ਼ਰੂਰ ਲਵਾ ਦਈਦੀ ਆ, ਤੇ ਪਰ ਆਪਾਂ ਵੱਢਣ ਵਾਲਾ ਕੰਮ ਕਦੇ ਨਹੀਂ ਕਰਿਆ ਹੋਇਆ। ਇਹ ਆਪਣੀ ਸਾਂਝੀ ਆਪਦੀ ਵੱਟ ਆ, ਵੀ ਇੱਧਰ ਵੀ ਆਪਣਾ ਖੱਤਾ, ਇੱਧਰ ਵੀ, ਵੀ ਵੱਟ ਵੱਢੀ ਜਾਊ, ਸਾਫ਼ ਹੋ ਜਾਂਦੀ ਇੱਕ। ਬਹੁਤ ਵਧੀਆ ਪਰਫਾਰਮੈਂਸ ਆ ਬਾਈ arjun ਦੀ। ਕੱਲ ਨੂੰ ਛੱਤੀ ਤੀਹ ਨੇ ਵੀ ਆ ਜਾਣਾ, ਫਿਰ ਤੁਹਾਨੂੰ ਬਰੋਬਰ ਦਿਖਾਵਾਂਗੇ ਵੀ ਤੇਲ ਕਿਹੜਾ ਸਹੀ ਖਾਂਦਾ, ਬਰੋਬਰ ਚਲਾ ਕੇ ਵੀ ਦੋਨਾਂ 'ਚ ਤੇਲ ਕਿਹੜਾ ਬਰੋਬਰ ਖਾਂਦਾ, ਕਿੰਨਾ ਖਾਂਦਾ।
ਅੱਜ ਚੱਲਦਾ ਵਾਢੀ ਦਾ ਕੰਮ ਦੋਲੋਂ ਆਪਣੇ ਖੇਤ 'ਚ, ਤੇ ਇੱਥੇ ਵੀ ਆਪਣਾ ਛੱਬੀ ਝੋਨਾ ਹੀ ਆ, ਦੇਖ ਲਓ ਐ ਡਾਲ ਡਾਲ ਖੜਾ। ਲਓ ਜੀ, ਚੱਲਦਾ ਕੰਮ ਝੋਨਾ ਵਾਢੀ ਦਾ ਆਪਣੇ ਦੋਲੋਂ, ਤੇ ਇਹ ਜ਼ਮੀਨ ਆ ਟੋਏ ਭੱਠੇ ਨੂੰ ਪਟਾਏ ਹੋਇਆ ਆ। ਪਹਿਲੀ ਵਾਰ ਝੋਨਾ ਲੱਗਿਆ ਇਹਦੇ ਵਿੱਚ ਵੀ ਤੇ ਇਹਦੇ ਵਿੱਚ ਵੀ। ਤੇ ਦੇਖਦੇ ਆ ਝਾੜ ਝੂੜ ਕਿੰਨਾ ਕੁ, ਝਾੜ ਇੱਥੋਂ ਘੱਟ ਹੀ ਨਿਕਲਦਾ, ਕਿਉਂਕਿ ਮੈਨੂੰ ਲੱਗਦਾ ਜਿੱਥੇ ਤੱਕ ਬਾਹਲਾ ਨਹੀਂ ਹੋਊਗਾ ਝਾੜ, ਥੋੜਾ ਹੀ ਹੋਣਾ ਝਾੜ। ਦੇਖਣ ਨੂੰ ਲੱਗਦਾ ਹੀ ਆ, ਟਰਾਲੀਆਂ ਦੇ ਮੁਤਾਬਕ ਹੀ ਪਤਾ ਲੱਗ ਜਾਂਦਾ ਹੁੰਦਾ। ਤੇ ਘੱਟ ਹੋਊ ਝਾੜ, ਕਾਫੀ ਘੱਟ ਹੋਊਗਾ ਮੈਨੂੰ ਲੱਗਦਾ। ਬਾਕੀ ਚਲੋ ਹੁਣ ਪਤਾ ਲੱਗ ਜੂ ਹਨਾ ਕਿ ਕੋਈ ਆਪਾਂ ਨਹੀਂ। ਅੱਜ ਦੋਨੇ ਮਸ਼ੀਨਾਂ ਚੱਲਦੀਆਂ ਨੇ, ਤੇ ਆਪਣੀ ਆਹ ਹੋਲੈਂਡ ਜਿਹੜੀ ਆ ਮੂਹਰੇ ਚੱਲਦੀ ਆ, ਇਹਦਾ ਐਸ ਐਮ ਐਸ ਖਰਾਬ ਹੋ ਗਿਆ ਸੀਗਾ, ਤੇ ਇਹ ਐਸ ਐਮ ਐਸ ਲੋਟ ਹੋ ਕੇ ਆਇਆ ਵਾ, ਉਹ ਕਰਵਾਇਆ ਉਹਨਾਂ ਤੋਂ। ਇਹਦੀ ਨਾ ਐਸ ਐਮ ਐਸ ਦੀ ਉਹ ਪੁਲੀ ਉਦੋਂ ਮੈਂ ਤੁਹਾਨੂੰ ਦਿਖਾਈ ਸੀ, ਉਹ ਟੁੱਟ ਗਈ ਸੀ। ਉਹ ਟੁੱਟਣ ਦਾ ਕਾਰਨ ਇਹ ਸੀਗਾ ਕਿ ਇਹਨਾਂ ਨੇ ਇੱਕ ਤਾਂ ਬਲੇਡ ਉਹ 'ਚ ਦੋ ਵੱਡੇ ਪਾਤੇ, ਜਿਹੜੇ ਆਮ ਮਸ਼ੀਨ ਵਾਲੇ ਹੁੰਦੇ ਆ, ਜਿਵੇਂ ਆਪਣੇ ਦੂਜੀਆਂ ਦੂਜੀ ਐਸ ਐਮ ਐਸ ਦੇ ਆਉਂਦੇ ਆ। ਤੇ ਜਿਹੜਾ ਇਹਦਾ ਬਲੇਡ ਸੀਗਾ ਉਹ ਇਹਨਾਂ ਤੋਂ ਟੁੱਟ ਡਿੱਗ ਡੁੱਗ ਪਿਆ, ਤੇ ਜਿਹੜਾ ਓਰੀਜਨਲ ਸੀਗਾ ਤੇ ਇਹਨਾਂ ਨੇ ਉਹੀ ਚੱਕਿਆ, ਉਹ ਪਾਤਾ, ਤੇ ਉਹਦੇ ਨਾਲ ਬਾਈ ਉਹਦਾ ਬੈਲੈਂਸ ਵਿਗੜ ਗਿਆ। ਤੇ ਇੱਕ ਉਹ ਚੀਜ਼, ਤੇ ਇੱਕ ਉਹਦੇ ਵਿੱਚ ਬੁਸ਼ ਹੁੰਦੇ ਆ, ਉਹ ਬੁਸ਼ ਇਹਨਾਂ ਤੋਂ ਇਹਨਾਂ ਨੇ ਅੱਧੇ ਬੁਸ਼ ਗੁਮਾ ਤੇ ਉਹਨਾਂ ਦੇ ਹਨਾ। ਤੇ ਉਹ ਬੁਸ਼ ਗੁੰਮਣ ਦੇ ਨਾਲ ਵੀ ਬਹੁਤ ਫਰਕ ਪੈ ਗਿਆ, ਵੀ ਜਿਹੜੇ ਬੁਸ਼ ਗੁੰਮ ਗਏ ਹਨਾ, ਉਹ ਚੀਜ਼ ਦੇ ਨਾਲ ਬਹੁਤ ਫਰਕ ਪੈ ਗਿਆ, ਵੀ ਬੁਸ਼ ਜਿੱਥੇ ਡਿੱਗ ਪਏ ਪਤਾ ਹੀ ਨਹੀਂ ਲੱਗਿਆ ਬੁਸ਼ਾਂ ਦਾ। ਤੇ ਉਹ ਬੁਸ਼ ਬੁਸ਼ ਇਹਨਾਂ ਨੇ ਖੋਲਦਿਆਂ ਨੇ ਗੁਮਾ ਤੇ, ਤੇ ਉਹ ਬੁਸ਼ਾਂ ਨਾਲ ਬੈਲੈਂਸ ਵਿਗੜ ਗਿਆ, ਉਹਦਾ ਬੈਲੈਂਸ ਨਹੀਂ ਸੀ ਸਹੀ, ਤੇ ਬੈਲੈਂਸ ਨਾ ਸਹੀ ਹੋਣ ਦੇ ਕਰਕੇ ਤੇ ਉਹ ਪੁਲੀ ਕੋਲੋਂ ਟੁੱਟ ਗਿਆ। ਤੇ ਫਿਰ ਆਪਾਂ ਅੱਗੇ ਵੀ ਕੰਮ ਕਰਵਾਉਂਦੇ ਆ ਉੱਥੋਂ, ਬਲਵੀਰ ਵਾਲੇ ਆ, ਕੰਬਾਈਨ ਰਿਪੇਅਰ ਵਰਕਸ ਆ ਸਾਹਨੇਵਾਲ ਆਪਣੇ ਸਟੇਸ਼ਨ ਦੇ ਕੋਲੇ ਹਨਾ, ਸਟੇਸ਼ਨ ਵਾਲੇ ਰੋਡ ਤੇ, ਉੱਥੋਂ ਕਰਵਾਉਂਦੇ ਹੁੰਦੇ ਆਪਾਂ। ਤੇ ਫਿਰ ਕੱਲ੍ਹ ਉਹਨਾਂ ਕੋਲ ਭੇਜਿਆ ਸੀਗਾ, ਦੋ ਦਿਨ ਉਹਨਾਂ ਨੇ ਲੱਗ ਗਏ, ਕਿਉਂਕਿ ਫਿਰ ਉਹਨਾਂ ਨੇ ਇੱਕ ਦੇਖ ਲਓ ਕਿੰਨੇ ਸਾਲਾਂ ਬਾਅਦ ਇਹਦੀ ਐਸ ਐਮ ਐਸ ਦੀ ਚਾਦਰ ਘਸੀ ਆ। ਦੋ ਹਜ਼ਾਰ ਇੱਕੀ ਇੱਕੀ 'ਚ ਚੱਲੀ, ਬਾਈ 'ਚ ਚੱਲੀ, ਤੇਈ 'ਚ ਚੱਲੀ, ਹੁਣ ਚੌਵੀ 'ਚ ਚੱਲੀ। ਤਿੰਨ ਚਾਰ ਸਾਲ ਹੋ ਗਏ ਲਗਾਤਾਰ, ਯਾਨੀ ਕਿ ਚਾਦਰ ਦੀ ਕੁਆਲਿਟੀ ਵੀ ਇੰਨੀ ਵਧੀਆ ਸੀਗੀ। ਤੇ ਉਹ ਹੁਣ ਚਾਦਰ ਦੇ ਵਿੱਚ ਕਿਤੇ ਕਿਤੇ ਉਹ ਵੀ ਦੋ ਚਾਰ ਗਲੀਆਂ ਤਾਂ ਤਾਂ ਹੋ ਗਈਆਂ ਸੀਗੀਆਂ ਕਿ ਉਹ ਟੁੱਟੇ, ਜਦੋਂ ਪੁਲੀ ਟੁੱਟੀ ਉਦੋਂ ਵਿੱਚ ਵੱਜੇ ਬਲੇਡ ਚੱਲਦੇ ਚੱਲਦੇ ਹਨਾ।
ਤੇ ਉਹ ਚੱਕਰ 'ਚ ਹੋਇਆ। ਤੇ ਹੁਣ ਇਹਦਾ ਬੈਲੈਂਸ ਕਰਿਆ ਉਹਨਾਂ ਨੇ ਸਾਰਾ, ਉਦਣ ਨਵਾਂ ਗੁੱਲਾ ਲਾਇਆ, ਨਵੇਂ ਸਿਰਿਓਂ ਗੁੱਲਾ ਨਵਾਂ ਲਾਇਆ, ਨਵਾਂ ਗੁੱਲਾ ਲਾ ਕੇ ਫਿਰ ਉਹਦਾ ਬੈਲੈਂਸ, ਫਿਰ ਉਹਦੇ ਬੁਸ਼ ਬਣਾਏ ਨਵੇਂ ਨਵੇਂ ਬੁਸ਼ ਬਣਾ ਕੇ ਦਿੱਤੇ, ਫਿਰ ਬਲੇਟ ਉਹੋ ਜਿਹੇ ਸਾਈਜ਼ ਦਾ ਬਣਾਇਆ ਬਈ ਰਗੜ ਕੇ ਉਨੇ ਲੈਵਲ ਦਾ। ਫਿਰ ਉਦੋਂ ਬਾਅਦ ਇਹਦਾ ਬੈਲੈਂਸ ਨਿਕਲਿਆ। ਬੈਲੈਂਸ ਨਿਕਲਣ ਤੋਂ ਬਾਅਦ ਫਿਰ ਹੁਣ ਅੱਜ ਰਾਤ ਲਿਆ, ਕੱਲ੍ਹ ਲੈ ਕੇ ਆਏ ਸੀ, ਕੱਲ੍ਹ ਰਾਤੀ ਫਿੱਟ ਕੀਤਾ ਤੇ ਫਿਰ ਅੱਜ ਦੋਨੇ ਜਗ੍ਹਾ ਝੋਨਾ ਵੱਢਿਆ। ਤੇ ਪਹਿਲਾਂ ਇਹ ਪਿੰਡ ਚੱਲਦੀ ਸੀ ਕਿਸੇ ਦੇ ਆਪਣਾ, ਫਿਰ ਹੁਣ ਇਹ ਤਾਂ ਆਈ ਆ ਇੱਥੇ ਦੋ ਕੁ ਵਜੇ ਆਈ ਆ ਮਸ਼ੀਨ ਦੂਜੀ। ਤੇ ਉਧਰ ਫਰੋਜੂ ਵੀ ਆ ਗਿਆ ਟਰਾਲੀ ਲੈ ਕੇ, ਕਿਉਂਕਿ ਮੈਨੂੰ ਲੱਗ ਗਿਆ ਸੀ ਪਤਾ ਵੀ ਟਰਾਲੀ ਭਰ ਜਾਣੀ ਆ। ਤੇ ਫਰੋਜੂ ਆ ਗਿਆ ਉਹ ਟਰਾਲੀ ਲੈ ਕੇ, ਉਹ ਟਰਾਲੀ ਪਾ ਕੇ ਤੇ ਉਹਨੂੰ ਕੱਢਦੇ ਆ, ਉਹ ਭਰ ਗਈ ਆ, ਉਹਨੂੰ ਬਾਹਰ ਕੱਢਦੇ ਆ। ਤੇ ਬਾਹਰ ਕੱਢ ਕੇ ਇੱਧਰ ਇੱਕ ਟਰਾਲੀ ਤੁਸੀਂ ਖੜੀ ਆ, ਉਹਨੂੰ ਕੱਢਦੇ ਆ। ਟਰਾਲੀ ਧੁਸਣ ਦਾ ਕਾਰਨ ਇਹ ਬਣ ਗਿਆ ਕਿ ਆਪਣਾ ਉਹ ਹੋ ਗਿਆ ਪੰਗਾ, ਖੱਤੇ ਗਿੱਲੇ ਬਹੁਤ ਜ਼ਿਆਦੇ ਆ, ਕਿਉਂਕਿ ਰੌਣੀ ਕਰੀ ਹੋਈ ਐ ਐਵੇਂ ਝੋਨੇ ਖੜੇ ਸੀ ਹਨਾ। ਅੱਗੇ ਹਮੇਸ਼ਾ ਆਪਣੇ ਖੱਤੇ ਐਵੇਂ ਹੀ ਗਿੱਲੇ ਵਰਗੇ ਹੁੰਦੇ ਸੀ, ਪਾਣੀ ਗਾਰਿਆਂ ਵਰਗੇ ਜਦੋਂ ਵੱਢਦੇ ਹੁੰਦੇ ਝੋਨਾ। ਤੇ ਵੀ ਮਸ਼ੀਨਾਂ ਚੱਲ ਜਾਂਦੀਆਂ ਸੀ ਤੇ ਕੰਬਾਈਨਾਂ ਚੱਲੀ ਜਾਣੀਆਂ, ਤੇ ਜਦੋਂ ਇਹਨਾਂ ਦੀ ਚੱਲਣ ਦੀ ਵਾਰੀ ਆਉਣੀ ਟਰੈਕਟਰ ਧੁਸੀ ਜਾਂਦੇ ਰਹਿੰਦੇ ਛੋਟੀਆਂ ਟਰਾਲੀਆਂ ਪਾ ਕੇ ਵੀ। ਤੇ ਪਰ ਆਹ ਛੋਟੀਆਂ ਘੱਟ ਧੁਸਦੀਆਂ ਨੇ, ਹੁਣ ਵੀ ਧੁਸੀ ਤਾਂ ਸੋਲਾਂ ਫੁੱਟੀ ਹੋਈ ਆ, ਤੇ ਉਹ ਗਿੱਲਾ ਬਾਹਲਾ ਹੀ ਜ਼ਿਆਦਾ ਗਾਰਾ ਹੀ ਆ ਨਿਰਾ ਜਿੱਥੇ ਧੁਸੀ ਆ। ਤੇ ਹੁਣ ਦੇਖਦੇ ਹਾਂ, ਕੋਈ ਗੱਲ ਨਹੀਂ। ਬਾਕੀ ਆਹ ਘੇਰਾ ਵੱਢੇ ਤੋਂ ਬਾਅਦ ਆਹ ਰਹਿ ਗਏ ਆਪਣੇ ਦੋ ਤੋਂ ਢਾਈ ਕਿੱਲੇ ਹੋਣਗੇ ਆਹ ਥੱਲੇ ਵਾਲੇ, ਇਹ ਵੱਢਣੇ ਆ ਬਸ। ਇੱਦੂ ਬਾਅਦ ਆਪਣਾ ਇੱਥੇ ਜੋਧਾਂ ਪਿੰਡ ਦੇ ਵਿੱਚ ਇੱਕ ਕਿੱਲਾ ਰਹਿ ਗਿਆ ਵੱਢਣ ਵਾਲਾ ਝੋਨੇ ਦਾ ਬਸ। ਆਹ ਆਹ ਵੱਢ ਕੇ ਇੱਕ ਕਿੱਲਾ ਜੋਧਾਂ ਰਹਿ ਗਿਆ, ਤੇ ਬਾਕੀ ਰਹਿ ਗਏ ਬਾਈ ਆਪਣੇ ਉੱਥੇ ਬਿਲਾਸਪੁਰ ਰਹਿੰਦੇ ਆ ਉੱਥੇ। ਉੱਥੇ ਜਿਹੜੇ ਬਾਹਲੇ ਲੇਟ ਲਾਏ ਸੀ ਨਾ, ਜਿਹੜੀ ਥੋੜ੍ਹੀ ਜਿਹੀ ਜ਼ਮੀਨ ਆਪਾਂ ਨੂੰ ਬਾਅਦ ਚੋਂ ਮਿਲੀ ਸੀ, ਉਹ ਲਾਈ ਸੀ, ਉਹ 'ਚ ਵੀ ਛੱਬੀ ਲੱਗਿਆ ਬਸ। ਹੁਣ ਉਹ ਵੀ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਜਾਵਾਂਗੇ ਉੱਥੇ, ਕਿਉਂਕਿ ਕੱਲ੍ਹ ਨੂੰ ਦੋ ਘਰਾਂ ਦੇ ਹੋਰ ਆ ਝੋਨਾ ਵੱਢਣਾ। ਇੱਕ ਤਾਂ ਆਪਣੇ ਅਮਰੀਕ ਚਾਚੇ ਦਾ ਵਾ ਕਮਲ ਕੇ, ਉਹਦਾ ਵੱਢਣਾ, ਤੇ ਇੱਕ ਆਪਣੇ ਦੂਜੇ ਆ ਵੀਰੇ ਹੋਣੀ ਉਹਨਾਂ ਦੇ ਵੱਢਣਾ। ਉਹਨਾਂ ਦਾ ਝੋਨਾ ਵੱਢ ਕੇ ਫੇਰ ਬਿਲਾਸਪੁਰ ਜਾਵਾਂਗੇ। ਤੇ ਨਾਲੇ ਕੱਲ੍ਹ ਨੂੰ ਤੁਹਾਨੂੰ ਦੋਨੇ ਹੈਪੀ ਸੀਡਰ, ਸੁਪਰ ਸੀਡਰ, ਦੋਨੇ ਸੁਪਰ ਸੀਡਰ ਚੱਲਦੇ ਦਿਖਾਵਾਂਗੇ। ਨਿਊ ਹਾਲੈਂਡ ਵੀ ਮੁੜਿਆ ਆ, ਜਿੰਨ ਬਿਲਾਸਪੁਰ ਜਿੰਨਾ ਝੋਨਾ ਵੱਢਿਆ ਗਿਆ ਸੀ ਸਾਰੇ ਕਣਕ ਬੀਜੀ ਗਈ ਆ। ਤੇ ਬਸ ਹੁਣ ਤਾਂ ਥੋੜ੍ਹੀ ਜਿਹੀ ਉਹੀ ਰਹਿ ਗਏ ਜਿਹੜੇ ਉੱਥੇ ਉਹ ਆ, ਕਿਉਂਕਿ ਆਹ ਖੱਤਿਆਂ 'ਚ ਵੀ ਗਿੱਲ ਬਹੁਤ ਸੋਹਣੀ ਹੈ, ਇੱਥੇ ਵੀ ਕਣਕ ਹੋ ਜਾਣੀ ਆ, ਮੋਹੀ ਵੀ ਸਾਰੀ ਕਣਕ ਹੋ ਜਾਣੀ ਆ। ਚਲੋ ਕਣਕ ਦੀ ਬਿਜਾਈ ਹੋਈ ਜਾਂਦੀ ਆ।
ਜਿਹੜੀ ਅੱਜ ਬਿਜਾਈ ਚੱਲਦੀ ਆ ਉਹ ਦੋ ਸੌ ਬਾਈ ਦੀ ਆ। ਉਹ ਪਰਲੀ ਮੋਟਰ ਆਪਣੀ ਜੀ ਤੇ ਹੁਣ ਬੀਜਦੇ ਆ ਜੰਬੀ ਬਾਈ ਹੁਣੀ, ਇਹ ਖੱਤਾ ਬੀਜ ਕੇ ਦੋ ਸੌ ਬਾਈ ਦਾ ਫੇਰ ਆਪਾਂ ਅੱਠ ਸੌ ਛੱਬੀ ਫੇਰ ਸ਼ੁਰੂ ਕਰ ਦੇਣੀ ਆ, ਦੇਖੀ ਜਾਊ। ਆਪਾਂ ਮੁੱਲ ਵੀ ਬਹੁਤ ਘੱਟ ਲੈ ਕੇ ਰਾਜੀ ਆ ਵੀਰੇ, ਸਾਰਾ ਵੀ ਆਪਣੇ ਕੋਲ ਘਰ ਦੇ ਆ। ਹੁਣ ਵੀ ਪੂਛਾ ਝੋਨੇ ਦਾ ਬੀ ਆਪਾਂ ਰੱਖ ਲਿਆ ਘਰ ਜੋਗਾ ਵੀ ਅਗਲੇ ਸਾਲ ਲਈ ਵੀ, ਚਾਹੇ ਬੈਨ ਆ ਚਾਹੇ ਕੁਛ ਆ। ਆਪਾਂ ਐਤਕੀ ਵੀ ਆਪਣੇ ਕੋਲ ਘਰ ਦਾ ਹੀ ਬੀ ਸੀਗਾ, ਮੁੱਲ ਜਮਾ ਨਹੀਂ ਸੀ ਲਾਇਆ ਲੈ ਕੇ। ਆਹ ਪੰਗੇ ਆ ਗਿੱਲੇ ਖੱਤਿਆਂ ਦੇ ਵਿੱਚ। ਰਾਤ ਕਹਿੰਦਾ ਸੀ ਨਾ ਵੀ ਟਰਾਲੀ ਹਜੇ ਇੱਕੋ ਹੀ ਧੁਸੀ ਆ, ਅੱਜ ਦੂਜੀ ਧੁਸ ਗਈ, ਹਜੇ ਹੋਰ ਵੀ ਧੁਸ ਸਕਦੀਆਂ ਕਿਉਂਕਿ ਗਿੱਲੇ ਵਿੱਚ ਦੀ ਹੀ ਜਾਣਾ ਉਧਰ ਰਾਹ। ਦੇਖ ਲਓ ਨਿਰੇ ਗਾਰਾ ਆ, ਗਾਰੇ। ਅੱਗੇ ਇਹੋ ਜਿਹੀਆਂ 'ਚ ਝੋਨਾ ਵੱਢਦੇ ਰਹੇ ਆ ਅਸੀਂ, ਅੱਜ ਤੱਕ ਵੀ ਕੋਈ ਸੁੱਕਾ ਖੱਤਾ ਨਹੀਂ ਆਉਂਦਾ ਸੀਗਾ ਸਾਡੇ, ਸਾਰੇ ਐਵੇਂ ਲੈ ਵੀ ਧੁਸ ਗਈ ਓਏ, ਕੱਢ ਲੋ ਓਏ, ਧੁਸ ਗਈ ਓਏ। ਦੇਖੋ ਦੇਖੋ ਜੋ ਅੱਜ ਮੈਂ ਤੁਹਾਨੂੰ, ਚਲੋ ਬਸ ਸਾਰੇ ਵੀਰ ਕਰਦੇ ਆ, ਜਦੋਂ ਤੁਹਾਡਾ ਟਰੈਕਟਰ ਧੁਸ ਗਿਆ, ਠੀਕ ਆ, ਜਦੋਂ ਕੋਈ ਵੀ ਟਰਾਲੀ ਆਪਣੀ ਧੁਸ ਗਈ, ਉਹਨੂੰ ਜਿੱਥੇ ਸਲਿੱਪ ਕੱਢ ਗਈ ਉਹਨੂੰ ਉੱਥੇ ਹੀ ਰੋਕ ਲਓ। ਜੇ ਤਾਂ ਟਾਇਰ ਨਹੀਂ ਦਵੇ ਫਿਰ ਤਾਂ ਭਰਾਵੋ ਉਹਨੂੰ ਟੋਚਨ ਪਾ ਕੇ ਕੱਢ ਲਓ, ਕਿਉਂਕਿ ਧੱਕਾ ਕਰਨ ਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ। ਧੱਕਾ ਕਰਨ ਨਾਲ ਨਾ ਟਰਾਲੀ ਨਿਕਲਣੀ ਹੁੰਦੀ ਆ, ਉਦੋਂ ਜ਼ਿਆਦਾ ਹੀ ਬੈਠਣੀ ਹੁੰਦੀ ਆ। ਤੇ ਆਹ ਹੁਣ ਟਰਾਲੀ ਖੁੱਬੀ ਉੱਥੇ ਹੀ ਆਪਾਂ ਮੈਂ ਰੁਕਵਾਤੀ ਵੀ ਰੋਕ ਦੇ, ਟਾਇਰ ਸਾਫ਼ ਕਰ ਲਿਆ, ਠੀਕ ਨੀ। ਹੁਣ ਜਦੋਂ ਮਾੜਾ ਜਿਹਾ ਟਰੈਕਟਰ ਟੋਚਨ ਪਾਵਾਂਗੇ ਤਾਂ ਖਿੱਚ ਲੂ ਟਰੈਕਟਰ। ਆਉਂਦਾ ਨੱਬੇ ਦਾ ਟਰੈਕਟਰ ਲੈ ਕੇ ਆਉਂਦਾ, ਕਿਉਂਕਿ ਪਾਉਣ ਨੂੰ ਤਾਂ ਛੋਟੇ ਨਾਲ ਵੀ ਕੱਢ ਸਕਦੀ ਆ, ਖੜਾ ਪੰਜਾਹ ਬੰਦਿਆਂ ਲਈ, ਪਰ ਗੱਲ ਇਉਂ ਆ ਇੱਥੋਂ ਤੇ ਉੱਥੇ ਤੱਕ ਉਹ ਖੰਭੇ ਤੱਕ ਜਾਣਾ, ਉੱਥੇ ਤੱਕ ਨਿਰਾ ਗਾਰਾ ਹੀ ਗਾਰਾ, ਇੱਕਦਮ ਹੀ ਬਹਿ ਜਾਣੀ ਆ ਟਰਾਲੀ, ਕਿਉਂਕਿ ਇਹ 'ਚ ਵੀ ਪਲਾਉ ਵੱਜਿਆ ਹੋਇਆ ਸੀਗਾ, ਪਲਾਉ ਵਾਲੇ ਖੱਤੇ ਹੀ ਆ, ਤੇ ਨਹੀਂ ਤਾਂ ਔਖਾ ਹੋ ਜੂ। ਤਾਂ ਉਹ ਨੱਬੇ ਦਸ ਬੁਲਾਇਆ ਤੇ ਹੁਣ ਦੇਖਦੇ ਆ ਤੇ ਇਹਦਾ ਕਿੱਦਾਂ ਬਣਦਾ, ਕੀ ਕਹਾਣੀ ਬਣਦੀ ਆ, ਤੇ ਹੁਣ ਪਤਾ ਲੱਗ ਜੂ। ਤੇ ਆਹ ਪੰਗਾ ਪਿਆ ਹੋਇਆ ਇਹਦਾ ਜਿਹੜਾ ਇਹ ਹੈਗਾ ਵੀ, ਜਾਣੀ ਕਿ ਟਰੈਕਟਰ ਨਾਲ ਧੱਕਾ ਨਾ ਕਰੋ, ਟਾਇਰ ਸਾਫ਼ ਕਰੋ। ਪਹਿਲੀ ਗੱਲ ਤਾਂ ਟਰਾਲੀ ਧੁਸ ਗਈ ਤੇ ਤੁਹਾਡੇ ਟਾਇਰ ਦਬ ਗਏ, ਟਾਇਰ ਮੂਹਰੋਂ ਸਾਫ਼ ਕਰੋ। ਜ਼ਿਆਦਾਤਰ ਟਰਾਲੀ ਨਿਕਲਣ ਦੇ ਚਾਂਸ ਮੂਹਰ ਨੂੰ ਹੀ ਹੁੰਦੇ ਆ, ਮਗਰ ਨੂੰ ਤਾਂ ਟੱਕਰਾਂ ਹੀ ਹੁੰਦੀਆਂ, ਕਿਉਂਕਿ ਨਾ ਟਰੈਕਟਰ ਜ਼ੋਰ ਲਾਉਂਦੇ ਆ, ਜ਼ਿਆਦਾ ਤੱਕ ਮਗਰ ਨਹੀਂ ਨਿਕਲਣਾ ਹੁੰਦਾ, ਠੀਕ ਨੀ। ਤੇ ਇਹੀ ਗੱਲ ਆ ਬਸ। ਤੇ ਹੁਣ ਮੂਹਰੇ ਟੋਚਨ ਪਾਵਾਂਗੇ ਤਾਂ ਬਸ ਟਰੈਕਟਰ ਆਪਦਾ ਕੱਢ ਦੂ। ਜਿੱਥੇ ਖੜ ਗਿਆ ਮੈਂ ਉਵੇਂ ਹੀ ਖੜਵਾਤਾ, ਬਸ ਉੱਥੋਂ ਮਾੜਾ ਸਲਿੱਪ ਕੱਢਦਾ ਕੱਢਦਾ ਆਇਆ, ਮੈਂ ਕਿਹਾ ਖੜਾ ਦੇ ਭਰਾਵਾ, ਕੋਈ ਗੱਲ ਨਹੀਂ, ਟੋਚਨ ਪਾ ਕੇ ਕੱਢਾਂਗੇ। ਆਉਂਦਾ ਟਰੈਕਟਰ ਹੁਣ ਤੋਂ ਸੌਖੇ ਤਰੀਕੇ ਤਾਂ ਇਹੀ ਆ, ਨਹੀਂ ਤਾਂ ਇਹਨੂੰ ਕੋਈ ਨਹੀਂ ਕੱਢ ਸਕਦਾ, ਫਿਰ ਤਾਂ ਟੱਕਰਾਂ ਹੀ ਆ ਬਸ, ਫਿਰ ਹੋਰ ਕੁਛ ਨਹੀਂ ਪੱਲੇ, ਫਿਰ ਤਾਂ ਟੱਕਰਾਂ ਜਿੰਨੀਆਂ ਮਰਜ਼ੀ ਮਾਰੀ ਚੱਲੋ, ਟੱਕਰਾਂ ਹੀ ਟੱਕਰਾਂ, ਟੱਕਰਾਂ ਹੀ ਟੱਕਰਾਂ। ਲਓ ਜੀ ਨਿਬੜ ਗਿਆ ਆਪਣਾ ਕੰਮ ਇੱਥੇ, ਬਸ ਹੁਣ ਸੀਜ਼ਨ ਦੇ ਥੋੜੇ ਜਿਹੇ ਖੇਤ ਹੀ ਰਹਿ ਗਏ ਬਸ।
ਟਰਾਲੀ ਦਾ ਵੀ ਸਰ ਗਿਆ, ਉਹ ਟਰਾਲੀ ਵੀ ਭਰ ਗਈ ਤੇ ਇੱਧਰ ਇਹ ਵੀ ਭਰ ਗਈਆਂ ਸਾਰੀਆਂ। ਬਸ ਹੁਣ ਟੋਚਨ ਦੀ ਵੇਟ ਕਰਦੇ ਆ, ਟੋਚਨ ਪਾ ਕੇ ਕੱਢਦੇ ਆ ਟਰਾਲੀਆਂ ਨੂੰ। ਜੀ ਸਮਾਪਤ ਹੋ ਗਿਆ ਕੰਮ ਇੱਥੇ ਆਪਣਾ। ਅਖੀਰਲਾ ਟੈਂਕ ਸੀਗੀ, ਪਾਉਣ ਲੱਗੀ ਆ ਮਸ਼ੀਨ। ਉਹ ਚੱਕ ਇਹ ਟੋਚਨ ਪਾਉਣ ਦਾ ਦੇਖ, ਟੋਚਨ ਪਾਉਣ ਦਾ ਕਾਰਨ ਇਹੀ ਆ ਕਿ ਐਵੇਂ ਮੁੜ ਕੇ ਬਾਅਦ ਚੋਂ ਸਾਰਾ ਟੱਕਰਾਂ ਮਾਰਾਂਗੇ ਰਾਤ ਨੂੰ, ਤੇ ਕਿਉਂਕਿ ਖੱਤੇ ਗਿੱਲੇ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ ਬਾਈ। ਉਹ ਦੇ ਲਾ ਪੂਰੀਆਂ ਟਰਾਲੀਆਂ ਦਬਦੀਆਂ ਜਾਂਦੀਆਂ, ਤੇ ਤਾਂ ਕਰਕੇ ਰੋਕ ਲਿਆ ਸੀ ਮੈਂ ਕਿਹਾ ਵੀ ਟੋਚਨ ਪਾ ਕੇ ਹੀ ਕੱਢਾਂਗੇ। ਉਹ ਉਹਦੇ ਸਲਿੱਪ ਮਾਰਦੇ ਜਾਂਦੇ ਆ, ਐਉਂ ਲੀਹਾਂ ਪਈਆਂ ਵਿੱਚ ਵਿੱਚ ਤਾਂ, ਕਿਉਂਕਿ ਇਹ ਪਲਾਊ ਵਾਲੇ ਖੱਤੇ ਆ ਨਾ, ਇੱਕਦਮ ਹੀ ਮਸ਼ੀਨ ਖੁੱਭ ਜਾਂਦੀ ਆ। ਸਾਰਾ ਉਧਰ ਐਵੇਂ ਗਿੱਲਾ ਹੀ ਆ। ਆਹ ਦੇ ਇੱਥੋਂ ਦੀ ਨਿੰਗਣੀ ਸੀ, ਇੱਥੇ ਪੱਕੀ ਦਬ ਜਾਣੀ ਸੀ ਟਰਾਲੀ। ਸਿੰਗਲ ਕਰਕੇ ਦੇਖ ਲਓ ਲੈ ਗਿਆ ਵੀ ਡਬਲ ਕਰਕੇ ਨਹੀਂ, ਇੱਥੇ ਵੀ ਦਬਣੀ ਸੀ, ਆਹ ਖੱਤੇ ਜਾ ਕੇ ਫੇਰ ਦਬਣੀ ਸੀ। ਮਸ਼ੀਨਾਂ ਚੱਲੀਆਂ ਦੋਨੇ ਫਾਰਮ ਤੇ ਨੂੰ ਚਾਲੇ ਪਾ ਲਿਆ ਮਸ਼ੀਨਾਂ ਨੇ, ਇੱਧਰ ਆਹ ਚੱਲੀ ਉੱਧਰ ਉਹ ਚੱਲੀ। ਪੰਗਾ ਲੈਣ ਨੂੰ ਲੈ ਵੀ ਸਕਦੇ ਸੀ ਵੀ ਇਹਨੂੰ ਧਸੋ ਕੇ ਵੀ ਖੜਾ ਸਕਦੇ ਸੀ ਹਨਾ, ਜਾਣ ਕੇ ਨਹੀਂ ਪੰਗਾ ਲਿਆ। ਮੈਂ ਕਿਹਾ ਕਾਹਨੂੰ ਐਵੇਂ ਧਸੋ ਕੇ ਖੜਾਉਣਾ ਯਾਰ, ਵੀ ਐਵੇਂ ਸਾਰੀ ਰਾਤ ਉਰੇ ਟੱਕਰਾਂ ਮਾਰੀ ਚੱਲਾਂਗੇ, ਕਿਉਂਕਿ ਆਪਾਂ ਜਾਣਾ ਭੋਲੂ ਵੀਰੇ ਤੇ ਜਗਤਾਰ ਵੀਰੇ ਦੇ ਉੱਤੇ। ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਆਏ ਆ, ਤੇ ਉੱਥੇ ਵੀ ਜਾਣਾ ਜ਼ਰੂਰੀ, ਅੱਜ ਵੀ ਜਾਣਾ, ਕੱਲ੍ਹ ਨੂੰ ਵੀ ਰਹਿਣਾ, ਪਰਸੋਂ ਨੂੰ ਵੀ ਰਹਿਣਾ ਉੱਥੇ। ਵੀਰੇ ਨੇ ਮੌਕਾ ਬਹੁਤ ਵਧੀਆ ਪ੍ਰਾਪਤ ਹੋਇਆ, ਕਰਮਾਂ ਨਾਲ ਮਿਲਦੇ ਆ ਗੁਰੂ ਸਾਹਿਬ ਘਰੇ ਜਦੋਂ ਜਾਂਦੇ ਆ, ਤੇ ਵੀਰੇ ਦੇ ਕੰਮਕਾਰ 'ਚ ਵਾਧੇ ਹੋਣਗੇ, ਮਹਾਰਾਜ ਘਰੇ ਆਏ ਆ। ਤੇ ਚਲੋ ਤੇ ਮਗਰੋਂ ਅੱਜ ਪਲਾਉ ਨਿਕਲਿਆ, ਜਾਣੀ ਕਿ ਅੱਜ ਵਿਹਲਾ ਹੋਇਆ ਇਹ ਪਲਾਉ ਕੱਢ ਕੇ, ਵੀ ਅੱਜ ਪਲਾਉ ਕੱਢ ਕੇ ਆਂਦਾ। ਹੁਣ ਕੱਲ ਨੂੰ ਧੋਣਾ ਧੂਣਾ ਵਾ, ਧੋ ਕੇ ਤੇ ਕਢਾਉਣਾ, ਕਿਉਂਕਿ ਅੱਜ ਇੱਕ ਅਖੀਰਲਾ ਕੀਲਾ ਸੀਗਾ, ਉਹ ਚ ਪਲਾਉ ਫੇਰਿਆ ਸੀਗਾ। ਇਉਂ ਆ ਨਾ, ਆ ਧੁਸਣ ਦਾ ਚਾਅ ਜਿਹੜੀ ਨਵੀਂ ਉਮਰ ਦੇ ਛੋਟੇ ਵੀਰ ਆ ਆਪਣੇ, ਉਹਨਾਂ ਨੂੰ ਬਹੁਤ ਚਾਅ ਹੁੰਦਾ ਵੀ ਟਰੈਕਟਰ ਧਸੋ ਦੋ, ਧਸੋ ਕੇ ਫੇਰ ਜਦੋਂ ਜ਼ੋਰ ਲਾ ਕੇ ਨਿਕਲਣਗੇ ਫੇਰ ਉਹਨਾਂ ਨੂੰ ਕੱਢਾਂਗੇ ਹਨਾ, ਇਹ ਚਾਅ ਹੁੰਦੇ ਆ। ਇਹਨੇ ਤਾਂ ਮਿੰਟਾਂ 'ਚ ਮਾਰਨਾ ਪੱਟ ਕੇ ਮੂਲੀ ਵਾਂਗੂ, ਇਹ ਤਾਂ ਮਿੰਟਾਂ 'ਚ ਮਾਰਦਾ। ਵੀ ਛੋਟਿਆਂ ਨੂੰ ਜ਼ਿਆਦਾ ਹੁੰਦਾ ਵਾ ਹਨਾ। ਦੇਖਿਓ ਇਹਨੇ ਮਿੰਟਾਂ 'ਚ ਇਹਨੇ ਮਿੰਟਾਂ 'ਚ ਮਾਰਨਾ ਪੱਟ ਕੇ ਮੂਲੀ ਵਾਂਗੂ। ਬਾਹਲਾ ਧੁਸਿਆ ਵੀ ਨਹੀਂ ਹੋਇਆ।
ਚੱਕੋ, ਇੰਨੀ ਗਿੱਲੀ ਆ ਟਰਾਲੀ। ਦੇ ਦੇ ਰੇਸ, ਰੇਸ ਦੇ ਦੇ, ਹੱਥ ਵਾਲੀ ਦੇ। ਆ ਦੇਖ, ਹਾਂ ਦੇਖ ਲਓ, ਤੁਸਣੀ ਸੀ ਕਿ ਨਹੀਂ ਤੁਸਣੀ ਸੀ? ਦੇਖੋ, ਦੇਖ ਲਓ ਕਿੰਨੀ ਨੀਵੀਂ ਚਲੀ ਗਈ ਆਹ ਲੈ, ਫੁੱਟ ਨੀਵੀਂ ਚਲੀ ਗਈ ਇੱਥੋਂ ਟਰਾਲੀ, ਫੁੱਟ ਇੱਥੋਂ ਚਲੇਗੀ, ਠੀਕ ਨਹੀਂ? ਤੇ ਆ ਵੀ ਲੀਹ ਦਿਖਾਇਆ ਨਾ ਮੈਂ ਤੁਹਾਨੂੰ, ਜਿੱਥੇ ਇਧਰੋਂ ਜਾਣੀ ਸੀ, ਕਿਉਂਕਿ ਬਾਈ ਭਾਰ ਇਹ ਚ ਪਚਾਨਵੇਂ ਛਿਆਨਵੇਂ ਕੁਇੰਟਲ ਭਾਰ ਆ। ਆ ਦੇ ਦੇਖ ਲਓ, ਖਰੂ ਪੱਟ ਗਏ। ਫਰੋਜੂ ਓਏ, ਆ ਵੀ ਇੱਥੋਂ ਐਵੇਂ ਲੈ ਕੇ ਆਈ ਸਿੱਧਾ ਟਰਾਲੀ, ਆਹੀ ਲੀ ਜੀ ਲੈ ਕੇ ਜਾਈ। ਹਾਂ ਤੇ ਜੇ ਸਿੰਗਲ ਸਿੰਗਲ ਟਰੈਕਟਰ ਨੇ ਤਾਂ ਵੜਨ ਸਾਰ ਹੀ ਤਾਂ ਹੋ ਜਾਣਾ ਹੀ ਇੱਥੇ।